ਉਹਨਾਂ ਦਾ ਇਹ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਜਿਹੜੀ ਮੇਰੀ ਟੀਮ ਹੈ, ਜਿਹੜੀ ਸਸਪੈਂਡ ਕੀਤੀ ਜਾਂ ਉਹਨਾਂ ਨੇ ਪਾਰਟੀ ਚੋਂ ਕੱਢਿਆ ਉਹਨਾਂ ਨੂੰ, ਜਿੰਨਾ ਚਿਰ ਤੱਕ ਉਹਨਾਂ ਨੂੰ ਬੁਲਾ ਕੇ ਦਿੱਲੀ ਦੀ ਹਾਈ ਕਮਾਂਡ, ਭਾਵੇਂ ਰਾਹੁਲ ਜੀ ਨੇ, ਭਾਵੇਂ ਖੜਗੇ ਜੀ ਨੇ, ਭਾਵੇਂ ਪ੍ਰਿਯੰਕਾ ਜੀ ਨੇ, ਉਹਨਾਂ ਨੂੰ ਮਾਨ ਸਨਮਾਨ ਉਹਨਾਂ ਦਾ ਬਹਾਲ ਨਹੀਂ ਕਰਦੇ, ਉਹਨਾਂ ਦੀ ਬਹਾਲੀ ਨਹੀਂ ਕਰਦੇ, ਓਨਾ ਚਿਰ ਤੱਕ ਜਿਹੜਾ ਨਵਜੋਤ ਸਿੱਧੂ ਜਾਂ ਉਹਦੀ ਟੀਮ ਬਿਲਕੁਲ ਪੰਜਾਬ ਦੇ ਵਿੱਚ ਜਿਹੜਾ ਹੈਗਾ ਚੋਣ ਪ੍ਰਚਾਰ ਨਹੀਂ ਕਰੂਗੀ।
ਟੁੱਟਣਗੇ ਪੰਜਾਬ।
ਇਹ ਸਿੱਧੂ ਸਾਹਿਬ ਦਾ ਫੈਸਲਾ ਹੈ ਕਿ ਮੈਂ ਆਪਣੀ ਟੀਮ ਤੋਂ ਬਿਨਾਂ, ਜਿੰਨਾ ਚਿਰ ਮੇਰੀ ਟੀਮ ਦੀ ਬਹਾਲੀ ਨਹੀਂ ਹੁੰਦੀ, ਮੇਰੀ ਟੀਮ ਨੂੰ ਮਾਨ ਸਨਮਾਨ ਨਹੀਂ ਮਿਲਦਾ, ਦਿੱਲੀ ਦਿੱਲੀ ਦੀ ਲੀਡਰਸ਼ਿਪ ਹੈ ਜਿਹੜੀ ਮਾਨ ਮਾਨ ਸਨਮਾਨ ਨਹੀਂ ਦਿੰਦੀ, ਓਨਾ ਚਿਰ ਤੱਕ ਨਵਜੋਤ ਸਿੱਧੂ ਕੋਈ ਵੀ ਰੈਲੀ ਸੰਬੋਧਨ ਨਹੀਂ ਕਰੂਗਾ। ਰੜਕਦੀਆਂ ਨੇ ਕਿ ਉਦੋਂ ਅਸੀਂ ਪ੍ਰਚਾਰ ਕਰ ਰਹੇ ਤੇ ਉਹ ਤਾਂ ਤੁਹਾਨੂੰ ਬਰਦਾਸ਼ਤ ਨਹੀਂ ਕੀਤਾ, ਫਿਰ ਅੱਜ ਸਿੱਧੂ ਦੀ ਕੀ ਲੋੜ ਪੈ ਗਈ ਕਿ ਤੁਸੀਂ ਹਾੜੇ ਕੱਢ ਰਹੇ ਹੋ, ਤਰਲੇ ਕੱਢ ਰਹੇ ਹੋ? ਕਿ ਮੈਂ ਇਹ ਗੱਲ ਤਾਂ ਹੀ ਬਿਆਨ ਦੇ ਰਿਹਾ ਕਿ ਜਿਹੜੇ ਲੀਡਰ ਨੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਛੱਡ ਰਹੇ ਨੇ ਕਿ ਉਹਨਾਂ ਨੂੰ ਵਿਰਾਮ ਲੱਗ ਸਕੇ, ਲੋਕਾਂ ਦੇ ਸਾਹਮਣੇ ਅਸਲੀਅਤ ਆ ਸਕੇ ਕਿ ਅਸਲੀ ਗੱਲ ਕੀ ਹੈ। ਔਰ ਜਿਹੜੇ ਪੰਜਾਬ ਦੇ ਲੀਡਰ ਆਪਣੇ ਸਵਾਰਥ ਲਈ ਲੋਕਾਂ ਨੂੰ ਭਰਮਾ ਰਹੇ ਨੇ, ਲੋਕਾਂ ਨੂੰ ਲੋਲੀਪੋਪ ਦੇ ਰਹੇ ਨੇ ਕਿ ਨਵਜੋਤ ਸਿੱਧੂ ਬਹੁਤ ਛੇਤੀ ਪ੍ਰਚਾਰ ਕਰਦੇ ਨਜ਼ਰ ਆਉਣ, ਪਰ ਇਹੋ ਜਿਹਾ ਕੁਛ ਨਹੀਂ ਹੋਣਾ। ਵੀ ਇਹ ਗੱਲ ਆਖੀ ਹੈ ਕਿ ਬਿਲਕੁਲ ਨਵਜੋਤ ਸਿੱਧੂ ਦਾ ਫੈਸਲਾ ਹੈ ਕਿ ਅਸੀਂ ਜਿਹੜੀ ਹੈਗੀ ਲੋਕ ਸਭਾ ਦੀ ਜਿਹੜੀ ਚੋਣ ਹੈ, ਇਹਦੇ 'ਚ ਕੋਈ ਵੀ ਅਸੀਂ ਰੈਲੀ ਜਿਹੜੀ ਨਹੀਂ ਸੰਬੋਧਨ ਕਰਾਂਗੇ।
Punjab Congress ਦੇ ਵਿੱਚ ਲਗਾਤਾਰ ਪਿਛਲੇ ਕੁਝ ਸਮੇਂ ਤੋਂ ਕੁਝ ਠੀਕ ਨਹੀਂ ਚੱਲ ਰਿਹਾ, ਭਾਵੇਂ ਸੰਗਰੂਰ ਦੀ ਗੱਲ ਹੋਵੇ, ਭਾਵੇਂ ਹੋਰ ਲੋਕ ਸਭਾ ਹਲਕਿਆਂ ਦੀ ਹੋਵੇ। ਲੀਡਰ ਛੱਡ ਕੇ ਦੂਸਰੀਆਂ ਪਾਰਟੀਆਂ ਜਾ ਰਹੇ ਨੇ, ਭਾਵੇਂ ਆਮ ਆਦਮੀ ਪਾਰਟੀ ਹੋਵੇ ਤੇ ਜਾਂ ਫਿਰ ਕਹਿ ਸਕਦੇ ਹਾਂ ਭਾਜਪਾ ਹੋਵੇ। ਲੇਕਿਨ ਹੁਣ ਇੱਕ ਚਰਚਿਤ ਚਿਹਰਾ ਜਿਹੜਾ ਨਵਜੋਤ ਸਿੰਘ ਸਿੱਧੂ ਸੀ, ਜਿਹੜੀ ਉਹਨਾਂ ਦੀਆਂ ਜਿਹੜੀਆਂ ਦੂਰੀ ਹੈ ਜਿਹੜੀ ਉਹਨਾਂ ਨੇ ਬਣਾਈ ਹੋਈ ਹੈ ਪੰਜਾਬ ਦੇ ਵਿੱਚ ਪ੍ਰਚਾਰ ਦੇ ਲਈ ਉਹ ਨਹੀਂ ਨਿਕਲ ਰਹੇ। ਸਾਡੇ ਨਾਲ ਨਵਜੋਤ ਸਿੰਘ ਸਿੱਧੂ ਦੇ ਨੇੜਲੇ ਸਾਥੀ ਅਤੇ Congress ਦੇ ਸਾਬਕਾ ਵਿਧਾਇਕ Surjit Singh Dhiman ਨੇ। ਧੀਮਾਨ ਸਾਹਿਬ, ਕਿਵੇਂ ਦੇਖਦੇ ਹੋਗੇ ਕਿ ਨਵਜੋਤ ਸਿੰਘ ਸਿੱਧੂ ਨੇ ਦੂਰੀਆਂ ਬਣਾ ਰੱਖੀਆਂ ਨੇ? ਹਾਲ ਹੀ ਦੇ ਵਿੱਚ ਤੁਹਾਡੀਆਂ ਕਈ ਮੀਟਿੰਗਾਂ ਉਹਨਾਂ ਨਾਲ ਹੋਈਆਂ, ਤੁਹਾਡੇ ਕਾਫੀ ਨਜ਼ਦੀਕੀ ਨੇ, ਤੁਸੀਂ ਉਹਨਾਂ ਦੇ ਨਾਲ ਸਟੇਜਾਂ ਦੇ ਉੱਪਰ ਸਾਂਝੇ ਦਿਖਦੇ ਹੋ ਜਾਂ ਫਿਰ ਉਹਨਾਂ ਦੇ ਘਰ ਦੇ ਵਿੱਚ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਤੁਸੀਂ ਉੱਥੇ ਦਿਖਦੇ ਹੋ। ਅੱਜ ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਮਿਲ ਕੇ ਆਏ ਹੋ, ਤਾਂ ਕੀ ਗੱਲਬਾਤ ਹੋਈ ਹੈ, ਕਦੋਂ ਉਤਰ ਰਹੇ ਨੇ ਪੰਜਾਬ ਦੇ ਪਿੜ ਦੇ ਵਿੱਚ?
ਉਹਨਾਂ ਦਾ ਇਹ ਕਹਿਣਾ ਹੈ ਕਿ ਕੋਈ Congress ਪਾਰਟੀ ਤੋਂ ਵੱਖ ਨਹੀਂ ਹੈਗੇ, ਉਹ Congress ਪਾਰਟੀ ਦੇ ਨਾਲ ਨੇ, Congress ਪਾਰਟੀ ਦੇ ਇੱਕ ਸਿਪਾਹੀ ਨੇ, ਸੋਨੀਆ ਗਾਂਧੀ ਜੀ ਦੇ, ਰਾਹੁਲ ਜੀ ਦੇ ਸਿਪਾਹੀ ਨੇ ਉਹ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਜਿਹੜੀ ਮੇਰੀ ਟੀਮ ਹੈ, ਜਿਹੜੀ ਸਸਪੈਂਡ ਕੀਤੀ ਜਾਂ ਉਹਨਾਂ ਨੇ ਪਾਰਟੀ ਚੋਂ ਕੱਢਿਆ ਉਹਨਾਂ ਨੂੰ, ਜਿੰਨਾ ਚਿਰ ਤੱਕ ਉਹਨਾਂ ਨੂੰ ਬੁਲਾ ਕੇ ਦਿੱਲੀ ਦੀ ਹਾਈ ਕਮਾਂਡ, ਭਾਵੇਂ ਰਾਹੁਲ ਜੀ ਨੇ, ਭਾਵੇਂ ਖੜਗੇ ਜੀ ਨੇ, ਭਾਵੇਂ ਪ੍ਰਿਯੰਕਾ ਜੀ ਨੇ, ਉਹਨਾਂ ਨੂੰ ਮਾਨ ਸਨਮਾਨ ਉਹਨਾਂ ਦਾ ਬਹਾਲ ਨਹੀਂ ਕਰਦੇ, ਉਹਨਾਂ ਦੀ ਬਹਾਲੀ ਨਹੀਂ ਕਰਦੇ, ਓਨਾ ਚਿਰ ਤੱਕ ਜਿਹੜਾ ਨਵਜੋਤ ਸਿੱਧੂ ਜਾਂ ਉਹਦੀ ਟੀਮ ਬਿਲਕੁਲ ਪੰਜਾਬ ਦੇ ਵਿੱਚ ਜਿਹੜਾ ਹੈਗਾ ਚੋਣ ਪ੍ਰਚਾਰ ਨਹੀਂ ਕਰੂਗੀ।
ਅੱਜ ਅੱਜ ਤੁਸੀਂ ਕੌਣ ਕੌਣ ਮਿਲੇ ਉਹਨਾਂ ਦੇ ਘਰ, ਕਿੱਥੇ ਮਿਲੇ?
ਹਾਂ, ਅੱਜ Surjit Singh Dhiman ਮੈਂ ਆਪ ਗਿਆ ਤੇ ਹਰਵਿੰਦਰ ਲਾਲੀ ਜੀ ਬਠਿੰਡੇ ਤੋਂ, ਮਾਨਸਾ ਜੀ ਸਾਹਿਬ ਔਰ ਇੱਕ ਰਾਜਪਾਲ ਜੀ ਨੇ ਫਿਲੌਰ ਤੋਂ, ਗੁਰਵਾ ਜਿਹੜਾ ਆਪਣਾ ਗੁਰਵਿੰਦਰ ਅਟਵਾਲ ਜੀ ਉਹਨਾਂ ਦੇ ਬੇਟੇ ਨੇ ਫਿਲੌਰ ਤੋਂ, ਮੁੰਡਾ ਰਿਆੜ ਸੈਰੀ ਰਿਆੜ ਹੈਗਾ ਇੱਕ, ਇੱਕ ਮੁੰਡਾ ਵੀਰ ਆਪਣਾ ਰਾਜਾ ਰਾਜਾ ਮਹਿਰਾਜ ਤੋਂ, ਕੋਈ ਸੱਤ ਕੁ ਸਾਥੀ ਅਸੀਂ ਅੱਜ ਮਿਲ ਕੇ ਆਏ ਹਾਂ।
ਇਹ ਸਾਫ਼ ਦੋ ਟੁਕੀ ਗੱਲ ਹੈ ਕਿ ਅਸੀਂ ਕਾਂਗਰਸੀ ਸੀ, ਕਾਂਗਰਸੀ ਰਹਾਂਗੇ। ਪਹਿਲੀ ਗੱਲ ਤਾਂ ਇਹ ਵੀ ਕੋਈ ਇਹ ਨਾ ਸੋਚੇ ਵੀ ਘਰੇ ਬਹਿ ਕੇ ਖਬਰ ਨਹੀਂ, ਕਾਂਗਰਸੀ ਇਹ ਨਹੀਂ ਹੈਗੇ।
ਜੇ ਤੁਸੀਂ ਕਾਂਗਰਸੀ ਰਹੋਗੇ, ਕਾਂਗਰਸੀ ਰਹਿਣ ਦੀ ਗੱਲ ਤੁਸੀਂ ਕਹਿ ਰਹੇ ਹੋ, ਨਵਜੋਤ ਸਿੰਘ ਸਿੱਧੂ ਕਰ ਰਹੇ ਨੇ, ਪਰ ਤੁਹਾਨੂੰ ਲੱਗਦਾ ਕਿ ਇਸ ਸਮੇਂ Congress ਨੂੰ ਤੁਹਾਡੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ? ਚਲਦੇ ਚਲਦੇ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਤੁਸੀਂ ਇਸ ਐਨ ਮੌਕੇ ਦੇ ਉੱਪਰ ਕਹਿ ਰਹੇ ਹੋ ਕਿ ਸਿੱਧੂ ਸਾਹਿਬ ਪ੍ਰਚਾਰ ਨਹੀਂ ਕਰਨਗੇ।
ਅਸੀਂ ਮੌਕੇ ਤੇ ਨਹੀਂ ਕਹਿ ਰਹੇ, ਅਸੀਂ ਤਾਂ ਬਹੁਤ ਚਿਰ ਦੇ ਕਹਿ ਰਹੇ ਹਾਂ। ਪਰ ਜਦੋਂ ਸਿੱਧੂ ਸਾਹਿਬ Congress ਦਾ ਝੰਡਾ ਲੈ ਕੇ ਨਿਕਲੇ ਨੇ ਪਿੰਡਾਂ ਦੇ ਵਿੱਚ, ਉਹਨਾਂ ਨੇ ਬੜੇ ਜਲਸੇ ਕਰੇ, ਰੈਲੀਆਂ ਕਰੀਆਂ। ਇੱਕ ਰੈਲੀ 'ਚ ਦਸ ਤੋਂ ਪੰਦਰਾਂ ਪੰਦਰਾਂ ਹਜ਼ਾਰ ਦਾ ਇਕੱਠ ਹੋਇਆ। ਜਿੱਥੇ ਪੰਜਾਬ ਦਾ ਪ੍ਰਧਾਨ ਜਾਂਦੇ ਉੱਥੇ ਪੰਦਰਾਂ ਸੌ ਬੰਦਾ ਇਕੱਠਾ ਨਹੀਂ ਹੁੰਦਾ ਸੀ। ਆਖਰ ਬੰਦੇ 'ਚ ਕੁਛ ਤਾਂ ਵਿਸ਼ੇਸ਼ ਹੈ ਨਾ, ਕੁਛ ਤਾਂ ਕੁਛ ਤਾਂ ਖਿੱਚ ਹੈ। ਉਸ ਵੇਲੇ ਵੀ ਉਹਨਾਂ ਦਾ ਗਰੁੱਪ ਸਾਰਾ ਪੰਜਾਬ Congress ਵਾਸਤੇ ਕੰਮ ਕਰ ਰਿਹਾ ਸੀ। ਉਸ ਵੇਲੇ ਤਾਂ ਪੰਜਾਬ ਦੇ ਲੀਡਰ ਨੇ ਸਾਨੂੰ ਬਰਦਾਸ਼ਤ ਨਹੀਂ ਕੀਤਾ, ਔਰ ਜਿਹੜੇ ਸਾਥੀਆਂ ਨੇ, ਜਿਹੜੇ ਸਾਡੇ ਐਮ ਐਲ ਏ ਨੇ ਜਾਂ ਸਾਬਕਾ ਐਮ ਐਲ ਏ ਨੇ ਜਿਹੜਾ ਪ੍ਰਬੰਧ ਕੀਤੇ ਰੈਲੀ ਦੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਮੇਰੇ ਕਹਿਣ ਤੋਂ ਭਾਵ ਹੈ ਵੀ ਹੁਣ ਫਿਰ ਸਿੱਧੂ ਦੀ
ਇਹ ਜਦੋਂ ਤੁਹਾਡੇ ਸਾਥੀਆਂ ਦੇ ਖਿਲਾਫ ਐਕਸ਼ਨ ਹੋਇਆ, ਜਿਨ੍ਹਾਂ ਨੇ ਰੈਲੀਆਂ ਸਾਥ, ਇਹ ਇਹੀ ਚੀਜ਼ ਨਵਜੋਤ ਸਿੰਘ ਸਿੱਧੂ ਨੂੰ ਰੜਕ ਰਹੀ ਹੈ ਕਿਤੇ ਨਾ ਕਿਤੇ ਉਹਨਾਂ ਦੇ ਸਾਥੀਆਂ ਨਾਲ, ਉਹਨਾਂ ਦੇ ਭਾਵੇਂ ਤੁਸੀਂ ਵਿਧਾਇਕ ਹੋ ਭਾਵੇਂ ਕੋਈ ਹੋਰ ਦੂਸਰਾ ਹੈਗਾ, ਜਿਹੜੇ ਉਹਨਾਂ ਨਾਲ ਖੜੇ ਸੀ, ਜਿਹੜੇ Congress ਨੂੰ ਮਜ਼ਬੂਤ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਦਰਕਨਾਰ
ਜੀ ਬਿਲਕੁਲ। ਦੇਖੋ, ਸੁਭਾਵ ਕਿ ਕੋਈ ਵੀ ਲੀਡਰ ਹੈ, ਗਰੁੱਪ ਤੋਂ ਬਿਨਾਂ ਕਾਹਦਾ ਲੀਡਰ ਹੈ ਜੀ? ਜਿਹੜਾ ਗਰੁੱਪ ਹੈ ਉਹ ਲੀਡਰ ਤੋਂ ਬਿਨਾਂ ਕਾਹਦਾ ਹੈ? ਇਸ ਕਰਕੇ ਇਹ ਗੱਲਾਂ ਸਾਰੀਆਂ ਰੜਕਦੀਆਂ ਨੇ ਕਿ ਉਦੋਂ ਅਸੀਂ ਪ੍ਰਚਾਰ ਕਰ ਰਹੇ ਤੇ ਉਹ ਤਾਂ ਤੁਹਾਨੂੰ ਬਰਦਾਸ਼ਤ ਨਹੀਂ ਕੀਤਾ, ਫਿਰ ਅੱਜ ਸਿੱਧੂ ਦੀ ਕੀ ਲੋੜ ਪੈ ਗਈ ਕਿ ਤੁਸੀਂ ਹਾੜੇ ਕੱਢ ਰਹੇ ਹੋ, ਤਰਲੇ ਕੱਢ ਰਹੇ ਹੋ ਕਿ
ਕੌਣ ਕੌਣ ਪਹੁੰਚ ਕਰ ਰਿਹਾ ਨਵਜੋਤ ਸਿੰਘ ਤੁਹਾਡੇ?
ਦੇਖੋ, ਜਿੰਨੇ ਕੈਂਡੀਡੇਟ ਅੱਜ ਤੱਕ ਮੈਦਾਨ 'ਚ ਨੇ ਸਾਰੇ ਪਹੁੰਚ ਕਰ ਰਹੇ ਨੇ ਕਿ ਸਾਡੀ ਰੈਲੀ ਕਰ, ਸਾਡੀ ਰੈਲੀ ਕਰ। ਉਹਦਾ ਇੱਕੋ ਕਹਿਣਾ ਕਿ ਰੈਲੀਆਂ ਕਰਨ ਨੂੰ ਅਸੀਂ ਦੂਰ ਨਹੀਂ ਹੁੰਦੇ, ਜਿੰਨਾ ਚਿਰ ਤੱਕ ਸਾਨੂੰ ਸਾਡੇ ਗਰੁੱਪ ਨੂੰ ਦਿੱਲੀ ਦੀ ਲੀਡਰਸ਼ਿਪ ਬੁਲਾ ਕੇ ਮਾਨ ਸਨਮਾਨ ਨਹੀਂ ਦਿੰਦੀ, ਓਨਾ ਚਿਰ ਤੱਕ ਅਸੀਂ ਕੋਈ ਵੀ ਤੁਹਾਡੀ ਜਿਹੜੀ ਰੈਲੀ ਸੰਬੋਧਨ ਨਹੀਂ ਕਰਾਂਗੇ ਪੰਜਾਬ ਦੇ ਵਿੱਚ।
ਮਤਲਬ ਕਿ ਧੀਮਾਨ ਸਾਹਿਬ, ਤੁਹਾਡਾ ਇਹ ਕਹਿਣਾ ਜਿਹੜੇ ਤੁਸੀਂ ਸੱਤ ਸਾਥੀਆਂ ਦਾ ਤੁਸੀਂ ਨਾਂ ਜ਼ਿਕਰ ਕਰਿਆ, ਵਿੱਚ ਤੁਸੀਂ ਵੀ ਹੋ, ਜਿੰਨਾ ਚਿਰ ਉਹਨਾਂ ਨੂੰ ਮਾਣ ਸਨਮਾਨ ਨਹੀਂ ਮਿਲਦਾ ਤਾਂ ਉਦੋਂ ਤੱਕ ਨਵਜੋਤ ਸਿੰਘ ਸਿੱਧੂ ਆਪਣੇ ਘਰ ਤੋਂ ਪੈਰ ਨਹੀਂ ਪੁੱਟਣਗੇ ਪੰਜਾਬ।
ਹਾਂ ਜੀ ਜੀ ਇਹ ਸਿੱਧੂ ਸਾਹਿਬ ਦਾ ਫੈਸਲਾ ਹੈ ਕਿ ਮੈਂ ਆਪਣੀ ਟੀਮ ਤੋਂ ਬਿਨਾਂ, ਜਿੰਨਾ ਚਿਰ ਮੇਰੀ ਟੀਮ ਦੀ ਬਹਾਲੀ ਨਹੀਂ ਹੁੰਦੀ, ਮੇਰੀ ਟੀਮ ਨੂੰ ਮਾਨ ਸਨਮਾਨ ਨਹੀਂ ਮਿਲਦਾ, ਦਿੱਲੀ ਦਿੱਲੀ ਦੀ ਲੀਡਰਸ਼ਿਪ ਹੈ ਜਿਹੜੀ ਮਾਨ ਮਾਨ ਸਨਮਾਨ ਨਹੀਂ ਦਿੰਦੀ, ਓਨਾ ਚਿਰ ਤੱਕ ਨਵਜੋਤ ਸਿੱਧੂ ਕੋਈ ਵੀ ਰੈਲੀ ਸੰਬੋਧਨ ਨਹੀਂ ਕਰੂਗਾ।
ਪਤਾ ਲੱਗਦਾ ਕਿ ਤੁਹਾਡੀ ਇਹ ਬਹੁਤ ਵੱਡੀ ਸਟੇਟਮੈਂਟ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਸ ਮਾਹੌਲ ਸਥਿਤੀ ਦੇ ਵਿੱਚ Congress ਲੰਘ ਰਹੀ ਹੈਗੀ, ਕਿ ਕੱਲ੍ਹ ਨੂੰ ਨਵਜੋਤ ਸਿੰਘ ਸਿੱਧੂ ਇਸ ਨੂੰ ਡਿਨਾਈ ਤਾਂ ਨਹੀਂ ਕਰ ਦੇਣਗੇ ਕਿ ਨਹੀਂ ਇਹ ਮੇਰਾ ਨਹੀਂ ਕਹਿਣਾ ਸੀ, ਇਹ ਧੀਮਾਨ ਸਾਹਿਬ ਦੀ ਆਪਣੀ।
ਜੋ ਧੀਮਾਨ ਕਹੇ, ਕਹਿ ਲਓ ਕਿ ਸਿੱਧੂ ਕਹਿ ਰਿਹਾ, ਇੱਥੇ ਕੋਈ ਗੱਲ ਨਹੀਂ, ਗਰੁੱਪ ਦੀ ਗੱਲ ਹੈ। ਗਰੁੱਪ ਲਈ ਗਰੁੱਪ ਲਈ ਮਰਨ ਨੂੰ ਤਿਆਰ ਕਰ ਬੈਠੇ ਹਾਂ ਜੀ। ਮੇਰੇ ਕਹਿਣ ਨੂੰ ਗਰੁੱਪ ਦਾ ਮਤਲਬ ਕੀ ਹੈ? ਗਰੁੱਪ ਤੋਂ ਬਿਨਾਂ ਮੈਂ ਕਾਹਦਾ, ਸਾਡਾ ਲੀਡਰ ਤੋਂ ਬਿਨਾਂ ਮੈਂ ਕਾਸੇ ਦਾ ਨਹੀਂ, ਲੀਡਰ ਆਪਦੇ ਗਰੁੱਪ ਤੋਂ ਬਿਨਾਂ ਕਾਸੇ ਦਾ ਨਹੀਂ। ਇਹ ਫੈਸਲਾ ਕਿ ਜਿੰਨਾ ਜਦੋਂ ਮੇਰੇ ਜਿਹੜਾ ਗਰੁੱਪ ਹੈ ਉਹਨੂੰ ਇੱਜ਼ਤ ਮਾਨ ਨਹੀਂ ਮਿਲ ਰਿਹਾ, ਤਾਂ ਫਿਰ ਮੈਂ ਪ੍ਰਚਾਰ ਕਰਕੇ ਕੀ ਕਰ ਰਿਹਾ? ਇਸ ਕਰਕੇ ਬਿਲਕੁਲ ਉਹਨਾਂ ਨੇ ਸਖਤ ਸ਼ਬਦ ਪੰਜਾਬੀ 'ਚ ਇਹ ਗੱਲ ਆਖੀ ਹੈ ਕਿ ਬਿਲਕੁਲ ਨਵਜੋਤ ਸਿੱਧੂ ਦਾ ਫੈਸਲਾ ਹੈ ਕਿ ਅਸੀਂ ਜਿਹੜੀ ਹੈਗੀ ਲੋਕ ਸਭਾ ਦੀ ਜਿਹੜੀ ਚੋਣ ਹੈ, ਇਹਦੇ 'ਚ ਕੋਈ ਵੀ ਅਸੀਂ ਰੈਲੀ ਜਿਹੜੀ ਨਹੀਂ ਸੰਬੋਧਨ ਕਰਾਂਗੇ।
ਤੇ ਅੱਜ ਜਦੋਂ ਤੁਸੀਂ ਗਏ ਹੋ, ਘਰੇ ਗਏ ਹੋ, ਅੱਜ ਕੋਈ ਗੱਲਬਾਤ ਹੋਈ ਕਿ ਸੈਂਟਰਲ ਲੀਡਰਸ਼ਿਪ ਨੇ ਕਿਹਾ ਨਵਜੋਤ ਸਿੰਘ ਸਿੱਧੂ ਨੂੰ ਵੀ ਤੁਸੀਂ ਆਓ, ਤੁਹਾਡੇ ਸਾਥੀਆਂ ਨੂੰ ਲੈ ਕੇ ਜਾਓ, ਕੋਈ ਗੱਲ ਨਹੀਂ, ਕਿਉਂਕਿ ਉਹ ਬਿਜ਼ੀ ਹੋਣਗੇ ਬਹੁਤ ਜ਼ਿਆਦਾ, ਕਿਉਂਕਿ ਇਸ ਸਮੇਂ ਬਹੁਤ ਸਮਾਂ ਥੋੜ੍ਹਾ ਰਹਿ ਗਿਆ ਹੈਗਾ, ਪ੍ਰਚਾਰ ਰਾਹੁਲ ਗਾਂਧੀ ਜੀ ਵੀ ਕਰ ਰਹੇ ਨੇ।
ਇਹ ਵੱਡੀਆਂ ਗੱਲਾਂ ਨੇ, ਹੋਈ ਜਾਂ ਨਾ ਹੋਈ ਸਾਡੇ ਨਾਲ ਇਸ ਵਿਸ਼ੇ ਤੇ ਕੋਈ ਜ਼ਿਕਰ ਨਹੀਂ ਹੋਇਆ। ਪਰ ਮੈਂ ਇਹੀ ਕਹਿਣਾ ਚਾਹੂੰਗਾ ਵੀ ਜਦੋਂ ਨਵਜੋਤ ਸਿੱਧੂ ਪੰਜਾਬ ਕਾਂਗਰਸ ਲਈ ਕੰਮ ਕਰ ਰਹੇ ਤੇ ਇੱਕ ਜਿਹੜੇ ਵਰਕਰ ਪੰਜਾਬ ਕਾਂਗਰਸ ਦੇ ਘਰੇ ਬੈਠੇ ਦੇ ਰੁੱਸੇ, ਉਹਨਾਂ ਨੂੰ ਉਜਾਗਰ ਕਰ ਰਹੇ ਤੇ ਸਰਗਰਮ ਕਰ ਰਹੇ ਤੇ, ਉਦੋਂ ਲੋੜ ਉਹਨਾਂ ਨੂੰ ਬਣਦੀ ਸੀ ਜਾਂ ਫਿਰ ਅੱਜ ਚੰਦ ਬੰਦਿਆਂ ਦੇ ਪ੍ਰਚਾਰ ਕਰਾਉਣ ਵਾਸਤੇ ਨਵਜੋਤ ਸਿੱਧੂ ਦੀ ਲੋੜ ਬਣਦੀ ਹੈ? ਇਹ ਬਹੁਤ ਵੱਡਾ ਸਵਾਲ ਹੈ। ਇੱਕ ਬੰਦਾ ਆਪਦੀ ਟੀਮ ਨੂੰ ਲੈ ਕੇ ਪੰਜਾਬ ਦੇ ਵਿੱਚ ਨਿਕਲ ਲਿਆ ਕਿ ਮੈਂ ਕਾਂਗਰਸ ਪਾਰਟੀ ਤਕੜੀ ਕਰਨੀ ਹੈ, ਕਾਂਗਰਸ ਪਾਰਟੀ ਦਾ ਹੋਕਾ ਦੇਣਾ, ਮੈਂ ਰਾਹੁਲ ਗਾਂਧੀ ਦਾ, ਪ੍ਰਿਯੰਕਾ ਜੀ ਦਾ ਸਿਪਾਹੀ ਬਣ ਕੇ ਚੱਲਿਆ ਹੋਇਆ। ਉਦੋਂ ਤਾਂ ਇਹਨਾਂ ਨੇ ਝੱਲਿਆ ਨਹੀਂ, ਕਿਉਂਕਿ ਇਹ ਉਹਦੇ ਮੂਹਰੇ ਬੌਣੇ ਹੋ ਜਾਂਦੇ ਨੇ, ਇਹਨਾਂ ਦਾ ਨਾਂ ਨਹੀਂ ਕਿਤੇ ਸੁਰਖੀਆਂ ਚ ਆਉਂਦਾ, ਸਿੱਧੂ ਸਿੱਧੂ ਹੁੰਦੀ ਹੈ। ਇਹਨਾਂ ਨੂੰ ਇਹ ਗੱਲ ਦਾ ਡਰ ਹੋਗਾ ਕਿ ਸਾਡਾ ਸਾਡੇ ਲਵੇ ਅਹੁਦੇ ਵੀ ਨੇ ਪਰ ਸਾਡਾ ਫਿਰ ਵੀ ਕਿਤੇ ਨਾਂ ਨਹੀਂ ਆਉਣਾ। ਮੇਰੇ ਕਹਿਣ ਤੋਂ ਭਾਵ ਹੈ ਵੀ ਅੱਜ ਚੰਦ ਬੰਦਿਆਂ ਦੇ ਪ੍ਰਚਾਰ ਵਾਸਤੇ
ਤੁਹਾਨੂੰ ਲੱਗਦਾ ਜਿਵੇਂ ਤੁਸੀਂ ਚੰਦ ਬੰਦਿਆਂ ਦੀ ਗੱਲ ਕਰਦੇ ਹੋ, ਅਗਰ ਤੁਹਾਡੀ ਇਹ ਮੰਗ ਆ ਜਿਹੜੀ ਜਿਹੜੀ ਨਵਜੋਤ ਸਿੰਘ ਸਿੱਧੂ ਰੱਖੀ ਹੈ, ਮੰਨ ਲੈਂਦੀ ਹੈ ਹਾਈ ਕਮਾਂਡ, ਮੰਗ ਲੈਂਦੀ ਹੈ, ਤੁਹਾਡੀ ਵਾਪਸੀ ਹੋ ਜਾਂਦੀ ਹੈ, ਬਹਾਲੀ ਹੋ ਜਾਂਦੀ ਹੈ, ਤੁਹਾਨੂੰ ਕਹਿੰਦੇ ਫਿਰ ਭਾਵੇਂ ਰਾਜਾ ਵੜਿੰਗ ਹੋਣ, ਭਾਵੇਂ ਚਰਚਾਵਾਂ ਜਿਹੜੀਆਂ ਚੱਲਦੀਆਂ ਨੇ ਜਿਵੇਂ ਤੌਰ ਤੇ ਵੀ ਨਹੀਂ, ਕੀ ਫਿਰ ਉੱਥੇ ਸਟੇਜਾਂ ਸਾਂਝੀਆਂ ਨਵਜੋਤ ਸਿੰਘ ਸਿੱਧੂ ਕਰ?
ਮੈਂ ਕਿਹਾ ਕਿਸੇ ਨਾਲ ਕੋਈ ਰੌਲਾ ਹੀ ਨਹੀਂ ਹੈ। ਗੱਲ ਕਾਂਗਰਸ ਪਾਰਟੀ ਦਾ, ਕਾਂਗਰਸ ਪਾਰਟੀ ਦੀ ਹੋਂਦ ਦੀ ਹੈ। ਇੱਥੇ ਕੋਈ ਵੜਿੰਗ, ਕੋਈ ਕਿਸੇ ਦਾ ਕੋਈ ਰੌਲਾ ਨਹੀਂ ਤੇ ਜਾਤੀ ਰੌਲਾ ਨਹੀਂ ਹੈ। ਗੱਲ ਪਾਰਟੀ ਦੇ ਪਾਰਟੀ ਲਈ ਪ੍ਰਚਾਰ ਕਰਨਾ ਹੈ, ਪਾਰਟੀ ਦੇ ਕੈਂਡੀਡੇਟਾਂ ਲਈ ਪ੍ਰਚਾਰ ਕਰਨਾ ਹੈ। ਨਾ ਸਿੱਧੂ ਸਾਹਿਬ ਨੂੰ ਇਤਰਾਜ਼ ਆ, ਨਾ ਸਾਨੂੰ ਇਤਰਾਜ਼ ਆ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਗੱਲ ਤਾਂ ਮਾਨ ਸਨਮਾਨ ਦੀ ਬਹਾਲ ਕਰਨ।
ਜੇ ਤੁਹਾਨੂੰ ਵੀ ਭਾਵੇਂ ਰਾਜਾ ਵੜਿੰਗ ਵੱਲੋਂ ਤੁਹਾਨੂੰ ਵੀ ਬਾਹਰ ਦਾ ਰਸਤਾ ਦਿਖਾਇਆ ਗਿਆ ਜਾਂ ਅਗਰ ਸਾਰਾ ਕੁਝ ਹੋ ਜਾਂਦਾ ਤਾਂ ਸਾਰੀਆਂ ਇਹ ਟੀਮ ਹੈ ਜਿਹੜੀ ਨਵਜੋਤ ਸਿੱਧੂ ਦੀ, ਉਹ ਉੱਥੇ ਮਿਲੂਗੀ ਤੁਹਾਨੂੰ।
ਮੇਰੇ ਕਹਿਣ ਤੋਂ ਭਾਵ ਹੈ ਵੀ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹ ਤੇ ਅਸੀਂ ਭਰੋਸਾ ਨਹੀਂ ਕਰਦੇ, ਸਿਰਫ ਦਿੱਲੀ ਦੀ ਲੀਡਰਸ਼ਿਪ ਹੈ ਜਿਹੜੀ ਉਹ ਭਰੋਸਾ ਦਵਾ ਦੇ, ਫਿਰ ਅਸੀਂ ਤਿਆਰ ਹਾਂ।
ਪਰ ਪ੍ਰਤਾਪ ਸਿੰਘ ਬਾਜਵਾ ਤਾਂ ਕਹਿੰਦੇ ਨੇ ਕਿ ਦੋ ਦਿਨਾਂ ਬਾਅਦ ਤੁਸੀਂ ਦੇਖੋਗੇ ਅੰਮ੍ਰਿਤਸਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਗੁਰਜੀਤ ਔਜਲਾ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਗੇ।
ਦੋ ਦਿਨ ਵੀ ਆਉਣਗੇ, ਦਸ ਵੀ ਆਉਣਗੇ, ਚੋਣ ਲੰਘ ਵੀ ਜਾਊਗੀ, ਇਹ ਆਪਣੇ ਸਾਰੇ ਸਾਰਾ ਸਾਰਾ ਕੁਝ ਸਾਹਮਣੇ ਹੋਊਗਾ। ਇਹ 'ਚ ਕੋਈ ਗੱਲ ਨਹੀਂ, ਕਹਿਣ ਨੂੰ ਤਾਂ ਕੋਈ ਕੁਛ ਕਹਿ ਦੋ। ਮੈਂ ਇਹ ਗੱਲ ਤਾਂ ਹੀ ਬਿਆਨ ਦੇ ਰਿਹਾ ਕਿ ਜਿਹੜੇ ਲੀਡਰ ਨੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਛੱਡ ਰਹੇ ਨੇ ਕਿ ਉਹਨਾਂ ਨੂੰ ਵਿਰਾਮ ਲੱਗ ਸਕੇ, ਲੋਕਾਂ ਦੇ ਸਾਹਮਣੇ ਅਸਲੀਅਤ ਆ ਸਕੇ ਕਿ ਅਸਲੀ ਗੱਲ ਕੀ ਹੈ। ਔਰ ਜਿਹੜੇ ਪੰਜਾਬ ਦੇ ਲੀਡਰ ਆਪਣੇ ਸਵਾਰਥ ਲਈ ਲੋਕਾਂ ਨੂੰ ਭਰਮਾ ਰਹੇ ਨੇ, ਲੋਕਾਂ ਨੂੰ ਲੋਲੀਪੋਪ ਦੇ ਰਹੇ ਨੇ ਕਿ ਨਵਜੋਤ ਸਿੱਧੂ ਬਹੁਤ ਛੇਤੀ ਪ੍ਰਚਾਰ ਕਰਦੇ ਨਜ਼ਰ ਆਉਣ, ਪਰ ਇਹੋ ਜਿਹਾ ਕੁਛ ਨਹੀਂ ਹੋਣਾ।
ਪਰ ਤੁਹਾਨੂੰ ਲੱਗਦਾ ਕਿ ਜਿਸ ਇਲਾਕੇ ਦੇ ਵਿੱਚ ਤੁਸੀਂ ਹੋ, ਤੁਹਾਡਾ ਦੜਬੇ ਦੇ ਵਿੱਚ ਆਪਾਂ ਖੜ੍ਹੇ ਆਂਗੇ ਅੱਜ, ਇੱਥੋਂ ਕਾਂਗਰਸ ਨੇ ਕਹਿ ਸਕਦੇ ਹਾਂ ਸੁਖਪਾਲ ਖਹਿਰਾ ਨੂੰ ਮੈਦਾਨ ਦੇ ਵਿੱਚ ਉਤਾਰਿਆ। ਚਰਚਾਵਾਂ ਤਾਂ ਕਈ ਚੱਲਦੀਆਂ ਨੇ ਕਿ ਉੱਪਰ ਅਲਾਈਅੰਸ ਹੈ ਆਮ ਆਦਮੀ ਪਾਰਟੀ ਦਾ ਉਹਦੇ ਨਾਲ ਤਾਂ ਕਿਤੇ ਨਾ ਕਿਤੇ, ਪਰ ਤੁਸੀਂ ਲੱਗਦਾ ਕਿ ਇਸ ਸਮੇਂ ਇੱਥੇ ਵੀ ਗੜ੍ਹ ਦੇ ਵਿੱਚ, ਆਮ ਆਦਮੀ ਪਾਰਟੀ ਦੇ ਗੜ੍ਹ ਦੇ ਵਿੱਚ ਲੋੜ ਹੈ ਕਾਂਗਰਸ ਨੂੰ ਮਜ਼ਬੂਤ ਹੋਣ ਦੀ ਜਾਂ ਟੱਕਰ ਦੇਣ ਦੇ ਲਈ, ਤਾਂ ਉੱਥੇ ਤੁਹਾਡੇ ਵਰਗੇ ਲੀਡਰਾਂ ਦਾ ਨਾਲ ਹੋਣਾ, ਸਾਥ ਹੋਣਾ ਜ਼ਰੂਰੀ ਹੈ?
ਦੇਖੋ, ਗੱਲ ਇਹ ਕਾ ਇਹ ਪਾਰਟੀ ਮਹਿਸੂਸ ਕਰੇ। ਅਸੀਂ ਤਾਂ ਚਾਹੁੰਦੇ ਕੋਈ ਅਸੀਂ ਅਸੀਂ ਕਾਂਗਰਸ ਪਾਰਟੀ ਜਿੱਤਿਆ ਕੇ ਰਾਜੀ ਹਾਂ, ਪਰ ਕਹਿਣ ਤੋਂ ਮੇਰਾ ਭਾਵ ਆ ਵੀ ਕੋਈ ਗੌਰ ਤਾਂ ਕਰੇਗਾ, ਹਾਈ ਕਮਾਂਡ ਨੂੰ ਨਹੀਂ ਪਤਾ ਹੈ। ਆਖਰ ਮੈਂ ਇਕੱਲਾ ਦੜਬਾ ਨਹੀਂ, ਅਮਰਗੜ੍ਹ ਵੀ ਹੈ, ਪੂਰੇ ਨੌ ਹਲਕਿਆਂ ਦੇ ਵਿੱਚ ਕੰਮ ਕਰਨ ਦੇ ਸਮਰੱਥ ਮੈਨੂੰ ਪਰਮਾਤਮਾ ਨੇ ਕਰਿਆ ਹੋਇਆ।
ਔਰ ਪਰਮਾਤਮਾ ਨੇ ਕਿਰਦਾਰ ਮੈਨੂੰ ਬਖਸ਼ਿਆ, ਮੈਨੂੰ ਇੱਜ਼ਤਮਾਨ ਬਖਸ਼ਿਆ, ਜਿੱਥੇ ਕਿਤੇ ਜਾ ਕੇ ਖੜਾ ਹੁੰਨਾ ਦੱਸਣ ਦੀ ਲੋੜ ਨਹੀਂ, ਅਗਲਾ ਕਹਿੰਦਾ ਵੀ ਦਿੜਬੇ ਵਾਲਾ ਧੀਮਾਨ ਆ ਗਿਆ। ਇਹ ਗੱਲ ਨਹੀਂ ਹੈ, ਪਰ ਮੇਰੇ ਕਹਿਣ ਤੋਂ ਭਾਵ ਹੈ ਵੀ ਮਾਨ ਸਨਮਾਨ ਤੋਂ ਬਿਨਾਂ ਕੋਈ ਵੀ ਬੰਦਾ ਕੰਮ ਕਰਕੇ ਰਾਜੀ ਨਹੀਂ। ਬੇਸ਼ੱਕ ਦੇਖੋ ਖਹਿਰਾ ਸਾਹਿਬ ਚੰਗੇ ਲੀਡਰ ਨੇ ਸਾਡੇ ਨਜ਼ਰਾਂ ਦੇ ਵਿੱਚ, ਪੰਜਾਬ ਦਾ ਹਰ ਇੱਕ ਮੁੱਦਾ ਉਹਨਾਂ ਨੇ ਟੱਚ ਕੀਤਾ ਹੈ। ਪੰਜਾਬ ਦੇ ਵਿੱਚ ਵਿਰੋਧੀ ਧਿਰ ਦਾ ਰੋਲ ਜ਼ਿਆਦਾ ਨਵਜੋਤ ਸਿੱਧੂ ਜੀ ਨੇ ਨਿਭਾਇਆ ਜਾਂ ਨਿਭਾਇਆ ਖਹਿਰਾ ਜੀ ਨੇ। ਹਰ ਇੱਕ ਮੁੱਦੇ ਤੇ ਖਹਿਰਾ ਸਾਹਿਬ ਬੋਲੇ ਨੇ, ਅਸੀਂ ਸਨਮਾਨ ਕਰਦੇ ਹਾਂ। ਪਰ ਮੈਂ ਇੱਥੇ ਬਹਿ ਕੇ ਜਿੰਨਾ ਵੀ ਕਰ ਸਕਿਆ ਉਹਦੀ ਸਪੋਰਟ ਕਰਨ ਦੀ ਕੋਸ਼ਿਸ਼ ਕਰੂੰਗਾ। ਅਗਰ ਜੇ ਸਾਨੂੰ ਕੋਈ ਬਹਾਲੀ ਹੋ ਜਾਂਦੀ ਹੈ, ਕਾਂਗਰਸ ਪਾਰਟੀ ਇਸ ਪਾਸੇ ਸੋਚ ਲੈਂਦੀ ਹੈ, ਤਾਂ ਜੇ ਪਿੰਡਾਂ ਦੇ ਵਿੱਚ ਜਾ ਕੇ ਰੈਲੀ ਅਸੀਂ ਕਰਾਂਗੇ, ਸੰਬੋਧਨ ਕਰਾਂਗੇ, ਜਲਸੇ ਕਰਾਂਗੇ, ਭਾਵੇਂ ਦਿੜਬਾ, ਭਾਵੇਂ ਅਮਰਗੜ੍ਹ ਹੈ, ਭਾਵੇਂ ਤੁਰ ਕਿਤੇ ਵੀ ਮੈਂ ਜਾਵਾਂ, ਉੱਥੇ ਅਸੀਂ ਇੱਕ ਸੌ ਪਰਸੈਂਟ ਸਪੋਰਟ ਕਰ ਸਕਾਂਗੇ। ਅੱਜ ਇੱਥੇ ਬਹਿ ਕੇ ਮੈਂ ਵਰਕਰ ਨੂੰ ਸੁਨੇਹੇ ਲਾ ਕੇ ਉਹਨਾਂ ਨਾਲ ਤੋਰ ਸਕੂੰਗਾ। ਜਿਹੜੇ ਦੂਜੇ ਲੋਕ ਮੇਰੇ ਤੋਂ ਪ੍ਰਭਾਵਿਤ ਹੋਣੇ ਮੇਰੀਆਂ ਗੱਲਾਂ ਸੁਣ ਕੇ, ਉਹ ਉਹ ਲੋਕਾਂ ਤੋਂ ਮੈਂ ਨਾਲ ਨਹੀਂ ਨਾ ਤੋਰ ਸਕਦਾ।
ਲੱਗਦਾ ਨਾ ਕਿ ਤੁਹਾਨੂੰ ਘਰ ਦੇ ਵਿੱਚ ਨਿੱਜੀ ਤੌਰ ਤੇ ਲੱਗਦਾ ਹੋਊਗਾ ਜਸਵਿੰਦਰ ਜੀ ਉਹਦੇ ਨਾਲ ਜਾ ਰਹੇ ਨੇ, ਖਹਿਰਾ ਸਾਹਿਬ ਦੇ ਨਾਲ ਜਾ ਰਹੇ ਨੇ, ਤੁਸੀਂ ਕਹਿ ਰਹੇ ਹੋ ਤੁਸੀਂ ਇੱਥੇ ਬਹਿ ਕੇ ਸਪੋਰਟ ਕਰ ਸਕਦੇ ਹੋ, ਪਰ ਤੁਹਾਡੀ ਆਪਣੀ ਇੱਕ ਮਜਬੂਰੀ ਹੈ, ਤੁਸੀਂ ਨਹੀਂ ਚੱਲ ਸਕਦੇ।
ਮੇਰੇ ਕਹਿਣ ਤੋਂ ਭਾਵ ਹੈ, ਦੇਖੋ ਜਸਵਿੰਦਰ ਧੀਮਾਨ ਹਲਕੇ ਸੰਗਰੂਰ ਤੋਂ ਚੋਣ ਲੜੇ ਸੁਨਾਮ ਤੋਂ, ਉੱਥੋਂ ਇੰਚਾਰਜ ਹੈ। ਦਿੜਬਾ ਸਾਡਾ ਜਨਮ ਭੂਮੀ ਹੈ, ਕਰਮ ਭੂਮੀ ਵੀ ਹੈ, ਸਾਡੀ ਜਨਮ ਭੂਮੀ ਵੀ ਹੈ, ਕਰਮ ਭੂਮੀ ਵੀ ਹੈ। ਇੱਥੇ ਅਸੀਂ ਵੀਹ ਸਾਲ ਤੋਂ ਲੈ ਕੇ ਸੇਵਾ ਕਰ ਰਹੇ ਹਾਂ। ਅੱਜ ਮੈਂ ਆ ਜਸ ਜਸਵਿੰਦਰ ਧੀਮਾਨ ਨੂੰ ਕੋਈ ਜਾਣ ਪਛਾਣ, ਉਹਨਾਂ ਨੂੰ ਪਤਾ ਹੈ ਕਿ ਧੀਮਾਨ ਪਰਿਵਾਰ ਦਾ ਬੇਟਾ ਹੈ ਜਾਂ ਉਹਨਾਂ ਦੇ ਪਰਿਵਾਰ ਦਾ ਮਾਨ ਸਨਮਾਨ ਮਿਲੂਗਾ। ਪਰ ਜਿਹੜਾ ਮਾਨ ਸਨਮਾਨ ਦਿੜਬਾ ਹਲਕੇ ਦੇ ਲੋਕ Surjit Dhiman ਨੂੰ ਦੇਣਗੇ, ਉਹ ਸ਼ਾਇਦ ਛੋਟੇ ਧੀਮਾਨ ਨੂੰ ਨਾ, ਉਹਦਾ ਫਰਕ ਕਰਨਾ, ਕਿਉਂਕਿ ਮੈਂ ਲੋਕਾਂ 'ਚ ਵੀ ਬਾਈ ਸਾਲ ਤੋਂ ਵਿਚਰ ਰਿਹਾ। ਬੇਸ਼ੱਕ ਅੱਜ ਉਹ ਪੂਰੀ ਕੋਸ਼ਿਸ਼ ਕਰੋ, ਤਕੜਾ ਪਰਸੋਂ ਇੱਕ ਜਲਸਾ ਤਕੜਾ ਕਰਾਇਆ ਜਸਵਿੰਦਰ ਨੇ, ਸਾਰਿਆਂ ਨੇ, ਅਸੀਂ ਨੇ, ਪਰਿਵਾਰ ਨੇ ਰਲ ਮਿਲ ਕੇ ਸੁਨੇਹੇ ਲਾ ਕੇ ਕਰਵਾਇਆ। ਲੋਕਾਂ ਨੇ ਉਤਸ਼ਾਹ ਦਿਖਾਇਆ, ਲੋਕਾਂ ਨੇ ਜੋਸ਼ ਦਿਖਾਇਆ, ਲੋਕਾਂ ਨੇ ਸਾਡਾ ਜਿਵੇਂ ਕਹਿੰਦਾ ਸਾਡਾ ਮਾਣ ਰੱਖਿਆ ਲੋਕਾਂ ਨੇ। ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਮੈਂ ਅਸੀਂ ਤਾਂ ਹਰ ਪਲ ਕੋਸ਼ਿਸ਼ ਕਰਾਂਗੇ, ਪਰ ਪ੍ਰੋਬਲਮ ਉੱਥੇ ਆ ਕੇ ਆ ਜਾਂਦੀ ਹੈ ਕਿ ਜਦੋਂ ਜਿੰਨਾ ਚਿਰ ਤੱਕ ਮੇਨ ਕੋਈ ਵੀ ਲੀਡਰ ਬਾਹਰ ਨਾ ਨਿਕਲੇ ਮੈਦਾਨ ਦੇ ਵਿੱਚ, ਓਨਾ ਚਿਰ ਲੋਕਾਂ ਨੂੰ ਕਨਵਿੰਸ ਕਰਾਉਣਾ ਔਖਾ ਹੋ ਜਾਂਦਾ ਹੈ।
ਲੱਗਦਾ ਤੁਹਾਨੂੰ ਕਿ ਐਨ ਮੌਕੇ ਦੇ ਉੱਪਰ ਸੰਗਰੂਰ ਲੋਕ ਸਭਾ ਸੀਟ ਦੇ ਉੱਪਰ ਦਲਬੀਰ ਗੋਲਡੀ ਦਾ ਸਾਥ ਕਾਂਗਰਸ ਤੋਂ ਸੁੱਟ ਜਾਣਾ, ਆਮ ਆਦਮੀ ਪਾਰਟੀ ਜਾਣਾ, ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਪੁਰਾਣੇ ਲੀਡਰ ਹੋ, ਤੁਸੀਂ ਬਹੁਤ ਤਜਰਬਾ ਤੁਹਾਨੂੰ, ਤੁਸੀਂ ਕਈ ਵਾਰ ਵਿਧਾਇਕ ਰਹਿ ਚੁੱਕੇ ਹੋ।
ਦੇਖ ਕੋਈ ਕੋਈ ਵੀ ਲੀਡਰ ਹੈ, ਚਾਹੇ ਛੋਟਾ ਭਾਵੇਂ ਵੱਡਾ, ਜਦੋਂ ਸਾਬਕਾ ਐਮ ਐਲ ਏ ਚੰਗਾ ਸਤਿਕਾਰਯੋਗ ਬੱਚਾ ਹੈ, ਕੋਈ ਵੀ ਆਪਣੀ ਪਾਰਟੀ ਤੋਂ ਵੱਖ ਹੁੰਦਾ, ਘਰ ਤੋਂ ਵੱਖ ਹੁੰਦਾ, ਉਹਦਾ ਘਾਟਾ ਤਾਂ ਕਦੇ ਪੂਰਾ ਅਸੀਂ ਕਰ ਨਹੀਂ ਸਕਦੇ। ਜੇ ਅਸੀਂ ਕਿ ਵੀ ਨਹੀਂ ਘਾਟਾ, ਘਾਟਾ ਤਾਂ ਹੈਗਾ ਹੀ ਹੈ, ਉਹਦਾ ਘਾਟਾ ਵੀ ਸਾਨੂੰ ਭਰਪਾਈ ਕਰਨੀ ਬੜੀ ਔਖੀ ਹੋ ਜੂ। ਕੋਈ ਲੀਡਰ ਹੈ, ਉਹ ਤਾਂ ਇੱਕ ਸਾਬਕਾ ਐਮ ਐਲ ਏ ਹੈ, ਇੱਕ ਕੋਈ ਤੁਹਾਡਾ ਪ੍ਰਧਾਨ, ਤੁਹਾਡਾ ਇੱਕ ਪਿੰਡ ਦਾ ਵਰਕਰ ਵੀ ਸੋ ਤੋਂ ਰੁੱਸ ਕੇ ਪਾਸੇ ਹੋ ਜੇ, ਉਹਦਾ ਵੀ ਅਸੀਂ ਘਾਟਾ ਨਹੀਂ ਪੂਰਾ ਕਰ ਸਕਦੇ। ਇਹਨੂੰ ਅਸੀਂ ਘਟਾ ਕੇ ਨਹੀਂ ਦੇਖ ਸਕਦੇ। ਇਹ ਵੱਡਾ ਨੁਕਸਾਨ ਹੈ ਸਾਡੇ ਲਈ, ਕੋਈ ਛੋਟਾ ਨੁਕਸਾਨ ਨਹੀਂ ਹੈ।
ਪਰ ਗੋਲਡੀ ਸਾਹਮਣੇ ਇੱਕ ਗੱਲ ਕਹੀ ਜਦੋਂ ਉਸ ਤੋਂ ਬਾਅਦ ਜੁਆਇਨ ਕਰੀ, ਉਹ ਕਹਿੰਦੇ ਵੀ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਕਿਸੇ ਵੀ ਪਾਰਟੀ ਮੀਟਿੰਗ ਦੇ ਵਿੱਚ ਜਾਂ ਜਿੱਥੇ ਪ੍ਰਚਾਰ ਕਰਨ ਲਈ ਖਹਿਰਾ ਸਾਹਿਬ ਜਾਂਦੇ ਮੈਨੂੰ ਉੱਥੇ ਬੁਲਾਇਆ ਨਹੀਂ ਗਿਆ, ਨਾ ਮੈਨੂੰ ਫੋਨ ਆਏ, ਨਾ ਮੈਨੂੰ, ਮੈਂ ਮਹਿਸੂਸ ਕਰਦਾ ਸੀ ਮੈਨੂੰ ਜਾਣਾ ਚਾਹੀਦਾ ਸੀ, ਪਰ ਉਹਨਾਂ ਨੇ ਮੈਨੂੰ ਨਹੀਂ ਬੁਲਾਇਆ, ਪਰ ਲੋਕਲ ਵਰਕਰ ਮੈਨੂੰ ਬੁਲਾਉਂਦੇ ਸੀ। ਪਰ ਜਦੋਂ ਮੈਂ ਰੁੱਸ ਕੇ ਜਦੋਂ ਧੂਰੀ ਦੇ ਵਿੱਚ ਹੀ ਮੇਰੇ ਮੈਨੂੰ ਬਗੈਰ ਦੱਸੇ ਇੱਕ ਪ੍ਰੋਗਰਾਮ ਰੱਖ ਲਿਆ ਗਿਆ, ਫਿਰ ਮੈਨੂੰ ਦੁੱਖ ਜ਼ਿਆਦਾ ਲੱਗਾ, ਫਿਰ ਮੈਂ ਮੈਸੇਜ ਪਾਇਆ, ਫਿਰ ਕਹਿੰਦੇ ਮੈਂ ਚਾਰ ਦਿਨ ਤਿੰਨ ਦਿਨ ਮੈਂ ਐਮ ਐਲ ਏ ਹੋਸਟਲ ਬੈਠਾ ਰਿਹਾ, ਕਿਸੇ ਕਾਂਗਰਸ ਦੀ ਲੀਡਰਸ਼ਿਪ ਨੇ ਜਿਹੜੀ ਜਿਹਦੇ ਉੱਪਰ ਤੁਸੀਂ ਵੀ ਸਵਾਲ ਖੜ੍ਹੇ ਕਰ ਰਹੇ ਹੋ, ਉਹਨਾਂ ਨੇ ਵੀ ਸਵਾਲ ਖੜ੍ਹੇ ਕਰੇ ਕਿ ਮੈਨੂੰ ਕਿਸੇ ਨੇ ਮਨਾਉਣ ਲਈ ਫੋਨ ਤੱਕ ਨਹੀਂ ਕੀਤਾ।
ਦੇਖੋ, ਗੱਲ ਇਹ ਹੈ, ਇਹ ਉਹਨਾਂ ਦੀਆਂ ਗੱਲਾਂ ਉਹ ਜਾਣ ਸਕਦੇ ਨੇ, ਪਰ ਮੈਂ ਸਮਝਦਾ ਵੀ ਠੀਕ ਹੈ, ਜੇ ਜ਼ਿਲ੍ਹੇ ਦਾ ਪ੍ਰਧਾਨ ਹੈਗਾ ਹੀ ਹੈ ਉੱਥੇ, ਬਿਲਕੁਲ ਠੀਕ ਹੈ, ਖਹਿਰਾ ਸਾਹਿਬ ਨੂੰ ਉਹਦੇ ਨਾਲ ਉਹਨਾਂ ਨੂੰ ਕਨੈਕਟ 'ਚ ਰੱਖਣਾ ਚਾਹੀਦਾ ਕਿ ਸਗੋਂ ਪੂਰੇ ਪੰਜ ਹਲਕੇ ਜ਼ਿਲ੍ਹੇ ਦੇ ਪੈਂਦੇ ਨੇ, ਪੰਜ ਹਲਕਿਆਂ ਦੇ ਵਿੱਚ ਨਾਲ ਸਾਨੂੰ ਰੱਖਣਾ ਚਾਹੀਦਾ ਜਿਹੜਾ ਵੀ ਸਾਡਾ ਨੁਮਾਇੰਦਾ। ਹੁਣ ਅਸੀਂ ਵੀ ਲਾ ਲਿਆ ਕੋਈ ਸਾਡਾ ਪ੍ਰਧਾਨ ਹੈ ਇੱਕ ਹਲਕੇ ਦਾ, ਅਸੀਂ ਉਹਨੂੰ ਹਰ ਵੇਲੇ ਨਾਲ ਰੱਖਾਂਗੇ। ਉਹਦਾ ਮਤਲਬ ਕੀ ਹੁੰਦਾ? ਉਹਦਾ ਮਤਲਬ ਹੈ ਇੱਕ ਚਿਹਰਾ ਹੈ, ਉਹ ਵੀ ਲੋਕਾਂ ਨੇ ਜਾਂ ਪਾਰਟੀ ਨੇ ਨੋਮੀਨੇਟ ਕੀਤਾ ਜਾਂ ਲੋਕਾਂ ਨੇ ਚੁਣਿਆ, ਯੂਥ ਦਾ ਪ੍ਰਧਾਨ ਕੋਈ ਵੀ ਚੁਣਦਾ, ਅੱਜ ਕੱਲ੍ਹ ਤਾਂ ਵੋਟਾਂ ਰਾਹੀਂ ਆਉਂਦਾ। ਮਾਨ ਸਨਮਾਨ ਸਾਡਾ ਹਰ ਇੱਕ ਅਹੁਦੇਦਾਰ ਨੂੰ ਦੇਣਾ ਹੱਕ ਹੈ, ਤਾਂ ਹੀ ਅਹੁਦੇਦਾਰ ਸਾਡੇ ਲਈ ਕੰਮ ਕਰਨਗੇ ਔਰ ਤਾਂ ਹੀ ਲੋਕ ਪ੍ਰਭਾਵਿਤ ਹੋਣਗੇ। ਜੇ ਇਹ ਗੱਲ ਹੈਗੀ ਤਾਂ ਬਿਲਕੁਲ ਮੈਂ ਕਹੂੰਗਾ ਕਿ ਗੋਲਡੀ ਦੀ ਜਿਹੜੀ ਗੱਲ ਆਪਣੀ ਥਾਂ ਤੇ ਠੀਕ ਹੋ ਸਕਦੀ ਹੈ।
ਪਰ ਖਹਿਰਾ ਸਾਹਿਬ ਨੇ ਉਸਦੇ ਉਲਟ ਮੈਸੇਜ ਵੀ ਦਿਖਾਇਆ ਕਿ ਮੈਂ ਉਸ ਦਿਨ ਕਾਲਾਂ ਵੀ ਕਰੀਆਂ, ਪਰ ਉਹਦਾ ਗੋਲਡੀ ਨੇ ਕੋਈ ਜਵਾਬ ਨਹੀਂ ਦਿੱਤਾ। ਮੈਨੂੰ WhatsApp message ਵੀ ਕਰੇ ਕਿ ਤੁਹਾਡੇ ਏਰੀਆ ਦੇ ਵਿੱਚ ਅਸੀਂ ਪ੍ਰੋਗਰਾਮ ਰੱਖਿਆ ਹੈਗਾ, ਤੁਸੀਂ ਆਓ, ਪਰ ਹੋ ਸਕਦਾ ਕਿ ਉਹ ਨਾਰਾਜ਼ਗੀ ਜ਼ਿਆਦਾ ਵਧੀ।
ਦੇਖੋ, ਮੈਂ ਇਹ ਗੱਲ ਕਹਿੰਦਾ, ਜੇ ਮੈਨੂੰ ਇਸ ਜੇ ਜੇ ਕੁਛ ਹੋਇਆ ਤਾਂ ਮਾੜਾ, ਪਰ ਜੇ
ਲੱਗਦਾ ਨਹੀਂ ਜਿਵੇਂ ਉਹ ਐਮਐਲਏ ਹੋਸਟਲ ਦੀ ਗੱਲ ਕਰ ਲੈਣੇ, ਕਿਸੇ ਲੀਡਰਸ਼ਿਪ ਨੂੰ ਨੈਸ਼ਨਲ ਉਹਨੂੰ ਕਾਲ ਕਰ ਲੈਣੀ ਚਾਹੀਦੀ ਸੀ, ਤੁਸੀਂ ਕਿੱਥੇ ਹੋ, ਪਤਾ ਤਾਂ ਹੁੰਦਾ ਹੀ ਹੈ ਕੌਣ ਲੀਡਰ ਕਿੱਥੇ ਬੈਠਾ।
ਦੇਖੋ ਗੱਲ ਇਹ ਹੈ, ਜੇ ਪੰਜਾਬ ਦੀ ਲੀਡਰਸ਼ਿਪ ਇੰਨੇ ਜੋਗੀ ਹੋਵੇ ਤਾਂ ਖਿਲਾਰੇ ਨਾ ਪੈਣ ਪੰਜਾਬ। ਜੇ ਮੈਂ ਕਹੂੰਗਾ ਕਿ ਖਾਸ ਕਰਕੇ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਕਿ ਜਿਹੜੇ ਪੰਜਾਬ ਦੇ ਸਾਡੇ ਪ੍ਰਧਾਨ ਨੇ ਨਾ, ਇੱਕ ਹਉਮੈ, ਇੱਕ ਹੰਕਾਰ, ਇੱਕ ਓਵਰ ਕੌਨਫੀਡੈਂਸ, ਇਹਨੂੰ ਅਸੀਂ ਕੀ ਕੀ ਕਿਹੜੇ ਸ਼ਬਦ ਸ਼ਬਦਾਂ ਰਾਹੀਂ ਇਹਨੂੰ ਬਿਆਨ ਕਰ ਲਈਏ। ਮੈਂ ਪਹਿਲਾਂ ਵੀ ਕਿਹਾ ਸੀ, ਜਿਹੜੀ ਗੱਲ ਉਹਨਾਂ ਨੇ ਮੈਨੂੰ ਪਾਰਟੀ ਚੋਂ ਕੱਢਿਆ, ਮੇਰਾ ਕੋਈ ਪਾਰਟੀ ਨੂੰ ਮੈਂ ਮਾੜਾ ਨਹੀਂ ਕਿਹਾ। ਅੱਜ ਪਾਰਟੀ ਕੋਈ ਵੀ ਪਾਰਟੀ ਮਾੜੀ ਨਹੀਂ ਹੈ, ਪਾਰਟੀ ਨੂੰ ਚਲਾਉਣ ਵਾਲੇ ਮਾੜੇ ਹੋ ਸਕਦੇ ਨੇ। ਮੈਂ ਅੱਜ ਮੁੜ ਕੇ ਉਹ ਗੱਲ ਫੇਰ ਦੁਹਰਾ ਰਿਹਾ, ਜੇ ਇਹ ਕਾਬਲ ਹੁੰਦਾ ਮੈਨੂੰ ਨਾ ਬੋਲਣਾ ਪੈਂਦਾ। ਮੈਂ ਕਿਉਂ ਕਿਹਾ ਸੀ ਕਿ ਬੰਦਾ ਪਾਰਟੀ ਦੀ ਪ੍ਰਧਾਨਗੀ ਚਲਾਉਣ ਦੇ ਕਾਬਲ ਨਹੀਂ ਹੈ, ਇਹਦੇ ਨਾਲ ਪਾਰਟੀ ਡਾਊਨ ਹੋਊਗੀ। ਮੇਰੀਆਂ ਗੱਲਾਂ ਸੱਚ ਹੋ ਰਹੀਆਂ ਨੇ ਕਿ ਮਾੜਾ ਬੰਦਾ ਹੈ, ਬੇਈਮਾਨ ਬੰਦਾ, ਇਹੋ ਜਿਹੇ ਬੰਦਿਆਂ ਦੇ ਮਗਰ ਲੋਕ ਲੱਗਦੇ ਨਹੀਂ। ਇਹਦਾ ਕਿਰਦਾਰ ਨਹੀਂ, ਬਿਨਾਂ ਕਿਰਦਾਰਾਂ ਤੋਂ ਬਿਨਾਂ ਕਿਰਦਾਰਾਂ ਤੋਂ ਅਹੁਦੇ ਨਹੀਂ ਚੱਲਦੇ। ਇੱਥੇ ਪੰਜਾਬ ਦੇ ਵਿੱਚ ਇੱਕੋ ਇੱਕ ਲੀਡਰ ਜਿਹਦਾ ਕਿਰਦਾਰ ਹੈ, ਉਹ ਹੈ ਨਵਜੋਤ ਸਿੰਘ ਸਿੱਧੂ। ਲੋਕ ਕਿਰਦਾਰ ਨੂੰ ਪਿਆਰ ਕਰਦੇ ਨੇ। ਲੋਕ ਅੱਛਾ ਦੇਖੋ, ਜਦੋਂ ਤੁਹਾਡੇ ਲਈ ਪੰਜਾਬ ਦਾ ਮੁੱਦਾ ਕੋਈ ਨਹੀਂ, ਕੀ ਮੁੱਦਾ ਲੈ ਕੇ ਚੱਲੇ ਹੋ? ਇੱਕ ਖੇਡ ਖੇਡ ਰਹੇ ਹੋ, ਘੱਟੋ ਘੱਟ ਮੁੱਦਾ ਹੋਵੇ ਤੁਹਾਡੇ ਲਈ, ਉਹਦਾ ਕੰਪ ਕਲੰਪ ਹੋਵੇ ਕੋਈ ਵੀ ਆਹ ਸੰਗਲਾ, ਆਹ ਭਾਈ ਸਾਡਾ ਆਹ ਮੁੱਦਾ, ਇਹਦੀ ਆਹ ਪ੍ਰੋਬਲਮ ਹੈ, ਇਹਦਾ ਮੇਰੇ ਲਈ ਹੱਲ ਹੈ। ਜਿਹੜਾ ਬੰਦਾ ਕੋਈ ਮੁੱਦਾ ਲੈ ਕੇ ਤੁਰਦਾ, ਕਿ ਪੰਜਾਬ ਦਾ ਮੁੱਦਾ ਲੈ ਕੇ ਤੁਰਿਆ, ਇਹਦਾ ਹੱਲ ਲੈ ਕੇ ਤੋਂ ਨਾਲ ਤੁਰਿਆ, ਫਿਰ ਜਾਂ ਤਾਂ ਉਹਦੇ ਮਗਰ ਲੱਗ ਜਾਓ, ਜਾਂ ਤੁਸੀਂ ਜਿਹੜਾ ਮੁੱਦਾ ਉਹਨੂੰ ਮੁੱਦੇ ਨੂੰ ਅਪਣਾ ਲਓ, ਤੁਸੀਂ ਮੂਹਰੋਂ ਲੱਗ ਅਗਲਾ ਤੁਹਾਡੇ ਮਗਰ ਲੱਗ ਜਾਊਗਾ। ਕੁਛ ਤਾਂ ਕਰੋ ਨਾ ਪੰਜਾਬ ਨੂੰ ਤਕੜੀ ਕਰਨ ਵਾਸਤੇ। ਫਿਰ ਆਪਦੇ ਘਰਾਂ ਵਾਸਤੇ ਫਿਰ ਰਹੇ ਹੋ, ਫਿਰ ਤੈਨੂੰ ਪੁੱਛਣ ਵਾਲਾ ਵੀ ਤੂੰ ਬਠਿੰਡਿਓਂ ਛੱਡ ਕੇ ਲੁਧਿਆਣੇ ਗਿਆ, ਫਿਰ ਉੱਥੇ ਤੈਨੂੰ ਕਹਿੰਦਾ ਜੇ ਤੂੰ ਆਪਦੇ ਘਰੇ ਤੈਨੂੰ ਡਰਤੀ, ਫਿਰ ਇੱਥੇ ਕਿਹੜਾ ਤੈਨੂੰ ਲੋਕ ਜਿੱਤਣ ਦੇ ਦੇਣਗੇ।
ਉਹ ਕਹਿੰਦੇ ਪਾਰਟੀ ਲਈ ਉੱਥੇ ਵੱਡੇ ਚਿਹਰੇ ਦੀ ਲੋੜ ਸੀ। ਇਹੀ ਵੱਡੇ ਚਿਹਰੇ ਦੀ ਗੱਲ ਕਹਿ ਸਕਦੇ ਹਾਂ ਦਲਵੀਰ ਗੋਲਡੀ ਕਰ ਰਹੇ ਸੀ ਕਿ ਵੱਡੇ ਚਿਹਰੇ ਦੀ ਲੋੜ ਹੁੰਦੀ ਕਦੋਂ ਆ, ਮੈਨੂੰ ਵਰਤਿਆ ਗਿਆ ਬਾਈ ਇਲੈਕਸ਼ਨ ਦੇ ਵਿੱਚ। ਉਹ ਕਹਿੰਦੇ ਵੱਡੇ ਚਿਹਰੇ ਦੀ ਲੋੜ ਬਾਈ ਇਲੈਕਸ਼ਨ ਵੇਲੇ ਸੀ ਜਾਂ ਹੁਣ ਲੋੜ ਸੀ?
ਜਦੋਂ ਵੜਿੰਗ ਸਾਹਿਬ ਵੀਹ ਪੱਚੀ ਹਜ਼ਾਰ ਵੋਟ ਤੇ ਹਾਰੇ ਨੇ, ਅੱਜ ਦੇਖੋ ਉਹਦੀ ਧਰਮ ਪਤਨੀ ਨੇ ਬਹੁਤ ਮਿਹਨਤ ਕਰੀ, ਅੱਜ ਉਹਦੇ ਲਈ ਹਲਕਾ ਸੇਫ ਤੀ, ਉਹਦੇ ਲਈ ਉਹ ਸੇਫ ਹੈ ਜਾਂ ਲੁਧਿਆਣਾ ਸੇਫ ਹੈ? ਇਹਦਾ ਮਤਲਬ ਇਹ ਹੈ ਕਿ ਉਹਨੇ ਦੇਖ ਰੱਖਿਆ ਸੀ ਕਿ ਲੁਧਿਆਣੇ ਦੇ ਲੋਕ ਵੀ ਮੈਨੂੰ ਨਿਹੰਗਾਂ ਦੇ ਬਾਠੇ ਵਾਂਗੂ ਮੰਨਣਗੇ, ਇਹ 'ਚ ਕੋਈ ਸ਼ੱਕ ਨਹੀਂ ਹੈਗੇ। ਮੈਂ ਸਹੀ ਕਹਿ ਰਿਹਾ ਕਿ ਉੱਥੋਂ ਵੀ ਹਰਦਾ ਤੀ, ਲੁਧਿਆਣੇ ਭੱਜ ਲਿਆ ਕਿ ਲੁਧਿਆਣੇ ਲੋਕ ਅਪਣਾ ਲੈਣਗੇ। ਮੇਰੇ ਕਹਿਣ ਤੋਂ ਬਾਅਦ ਉਦੋਂ ਕਹਿੰਦੇ ਕਿ ਮੈਂ ਤਾਂ ਨਹੀਂ ਲੜਿਆ ਕਿ ਲੋਕ ਕਹਿਣਗੇ ਆਪਣੀ ਸੀਟ ਲੜਨ ਵਾਸਤੇ ਫਿਰ ਪੰਜਾਬ 'ਚ ਪ੍ਰਚਾਰ ਕੌਣ ਕਰੂਗਾ। ਫਿਰ ਅੱਜ ਉਹ ਲੁਧਿਆਣੇ ਜਾ ਕੇ ਲੜ ਰਿਹਾ ਹੈ, ਅੱਜ ਫਿਰ ਪੰਜਾਬ 'ਚ ਪ੍ਰਚਾਰ ਕਰੂਗਾ ਕੌਣ ਕਰੂਗਾ? ਪ੍ਰਧਾਨ ਤਾਂ ਉਹ ਹੈ। ਮੇਰੇ ਕਹਿਣ ਤੋਂ ਬਾਅਦ ਵੀ ਘੁਮਾ ਫਿਰਾ ਕੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਲੋਕ ਸਭ ਜਾਣਦੇ ਨੇ ਤੁਹਾਡੇ ਕਿਰਦਾਰ ਨੂੰ, ਤੁਹਾਡੀ ਸੋਚ ਨੂੰ ਕਿ ਕਿਹੜੇ ਸੌਦੇ ਕਿਹੜੇ ਸੌਦਿਆਂ ਰਾਹੀਂ ਤੁਸੀਂ ਟਿਕਟਾਂ ਦੇ ਰਹੇ ਹੋ, ਕਿਹੜੇ ਸੌਦੇ ਕਿਹੜੀ ਪਾਰਟੀ ਨੂੰ ਤੁਸੀਂ ਕਰੇ ਨੇ। ਲੋਕ ਤੁਹਾਨੂੰ ਭੁੱਲੇ ਨਹੀਂ ਹੈਗੇ। ਜਿਹੜਾ ਬੰਦਾ ਇਮਾਨਦਾਰ ਹੁੰਦਾ, ਜਿਹਦਾ ਕਿਰਦਾਰ ਹੁੰਦਾ, ਉਹਨੂੰ ਕਿਸੇ ਸਰਕਾਰ ਦਾ ਡਰ ਨਹੀਂ ਹੁੰਦਾ। ਜਾਂ ਤਾਂ ਟੱਕਰਨ ਭਗਵੰਤ ਮਾਨ ਜੀ ਕਹਿੰਦੇ ਨੇ ਤੇ ਬਾਡੀਆਂ ਦੀ ਗੱਲ ਕਰ ਕਹਿਣ ਵੀ ਦੇ ਮੈਨੂੰ ਅੰਦਰ ਜੇ ਤੇਰੇ 'ਚ ਹੈਗੀ ਹਿੰਮਤ, ਪਰ ਕਿਉਂ ਨਹੀਂ ਕਹਿੰਦੇ ਫਿਰ? ਨਾ ਸਾਡਾ ਐਲਓਪੀ ਬੋਲਦਾ, ਨਾ ਸਾਡਾ ਪ੍ਰਧਾਨ ਬੋਲਦਾ, ਨਾ ਕੋਈ ਸਾਡਾ ਹੋਰ ਲੀਡਰ ਕੋਈ ਕੋਈ ਕਾਊਂਟਰ ਤਾਂ ਕਰੇ ਨਾ ਸਰਕਾਰ ਨੂੰ। ਸਰਕਾਰ ਦੀਆਂ ਕਮੀਆਂ ਕਿੰਨੀਆਂ ਨੇ, ਲੈਂਡ ਆਰਡਰ ਦੀ ਗੱਲ ਹੋ ਗਈ, ਗੁੰਡਾਗਰਦੀ, ਨਸ਼ਿਆਂ ਦੀ ਗੱਲ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ
ਤੁਹਾਨੂੰ ਇਹ ਲੱਗਦਾ ਸੰਗਰੂਰ ਵੀ ਇੱਦਾਂ ਹੀ ਹੋਇਆ, ਕਿਉਂਕਿ ਸੰਗਰੂਰ ਦੇ ਜਿਹੜੇ ਦੋ ਦਾਅਵੇਦਾਰ ਸੀ ਉਹਨਾਂ ਨੂੰ ਤਾਂ ਦਿੱਤੇ ਨਹੀਂ ਗਏ, ਉਹਨੂੰ ਅਨੰਦਪੁਰ ਭੇਜਿਆ ਗਿਆ, ਇੱਥੇ ਖਹਿਰਾ ਸਾਹਿਬ ਨੂੰ ਲਿਆਂਦਾ ਗਿਆ।
ਦੇਖੋ ਮੈਂ ਮੈਂ ਤਾਂ ਚਾਹੁੰਦਾ ਕਿ ਖਹਿਰਾ ਸਾਹਿਬ ਨੂੰ ਉੱਧਰ ਦੇ ਦਿੰਦੇ, ਇੱਥੇ ਲੋਕਲ ਦੇ ਦਿੰਦੇ ਕਿਸੇ ਨੂੰ, ਖਹਿਰਾ ਸਾਹਿਬ ਨੂੰ ਵੀ ਤਕਲੀਫ ਨਾ ਆਉਂਦੀ। ਅੱਜ ਚਾਹੇ ਕਿਤੇ ਠੀਕ ਹੈ, ਖਹਿਰਾ ਸਾਹਿਬ ਚੰਗੇ ਲੀਡਰ ਨੇ, ਪੰਜਾਬ ਦੇ ਲੋਕਾਂ ਦੇ ਸਨਮਾਨ ਕਰਦੇ ਨੇ ਲੋਕ, ਲੋਕ ਜਾਣਦੇ ਨੇ ਕਿ ਇਹ ਪੰਜਾਬ ਲਈ ਲੜਾਈ ਲੜਿਆ, ਲੀਡਰ ਬਹੁਤ ਅੱਛੇ ਨੇ, ਪਰ ਉਹ ਐਡੀ ਦੂਰੋਂ ਚੱਲ ਕੇ ਉਹਨਾਂ ਲਈ ਪ੍ਰੋਬਲਮ ਤਾਂ ਆ ਰਹੀ ਹੈ। ਬੇਸ਼ੱਕ ਉਹ ਦੇਖੋ ਸੋਲਵ ਕਰ ਰਹੇ ਨੇ, ਆਪਦੇ ਵੱਲੋਂ ਮਿਹਨਤ ਕਰ ਰਹੇ ਨੇ, ਫਲ ਤਾਂ ਦੇਖੋ ਮੁਕੱਦਰ ਮੁਕੱਦਰ ਦੀ ਗੱਲ ਹੈ ਜਿੱਤ ਹਾਰ ਤਾਂ, ਪਰ
ਜੋ ਹਲਕਿਆਂ ਦੇ ਵਿੱਚ ਵੱਡੇ ਲੀਡਰ ਨਹੀਂ ਹੋਣਗੇ ਤਾਂ ਉਸ ਟਾਈਮ ਨਾਲ ਤੋਂ
ਦੇਖੋ ਪ੍ਰੋਬਲਮ ਆਉਂਦੀ ਹੈ। ਦੇਖੋ ਸਿੰਗਲਾ ਸਾਹਿਬ ਨੂੰ ਅਨੰਦਪੁਰ ਸਾਹਿਬ ਤੋਂ ਦੇਗੀ, ਹੁਣ ਸੁਨਾਮ ਵਿਹਲਾ ਹੋ ਗਿਆ, ਗੋਲਡੀ ਆਮ 'ਚ ਚਲਾ ਗਿਆ, ਉਹ ਵਿਹਲਾ ਹੋ ਗਿਆ, ਭਦੌੜ ਇਹਨਾਂ ਦਾ ਪਹਿਲਾਂ ਹੀ ਵਿਹਲਾ ਪਿਆ, ਮਹਿਲ ਕਲਾਂ ਕੋਈ ਨਹੀਂ, ਬਰਨਾਲੇ ਕੌਣ ਹੈ, ਬਰਨਾਲੇ ਵੀ ਨਾ ਨਾ ਮਾਤਰ ਹੈ, ਸੁਨਾਮ ਜਸਵਿੰਦਰ ਹੈ, ਅਤੇ ਇੱਥੇ ਭੱਠਲ ਸਾਹਿਬ ਹੈਗੇ ਨੇ, ਇੱਥੇ ਦੜਬਾ ਜਮਾਂ ਖਾਲੀ ਪਿਆ।
ਲੱਗਦਾ ਕਿ ਇਹ ਤਿੰਨ ਹਲਕੇ ਜਿਤਾਉਣ ਲਈ ਤਾਂ ਕਾਫੀ ਨਹੀਂ ਹੋਣਗੇ ਨਾ?
ਨਹੀਂ ਨਹੀਂ, ਮੈਂ ਕਹਿੰਦਾ ਨੌ ਹਲਕੇ ਜਿੱਤਾਂਗੇ ਤਾਂ ਹੀ ਜਿੱਤਾਂਗੇ ਨਾ ਅਸੀਂ। ਨੌ ਹਲਕਿਆਂ ਦੇ ਵਿੱਚੋਂ ਜਿੱਤ ਲੈਣੀ ਜ਼ਰੂਰੀ ਹੈ, ਭਾਵੇਂ ਹਜ਼ਾਰ, ਭਾਵੇਂ ਪੰਜ ਸੌ, ਭਾਵੇਂ ਦੋ ਹਜ਼ਾਰ, ਤਾਂ ਤਾਂ ਕਿਤੇ ਜਾ ਕੇ ਜਿੱਤਾਂਗੇ। ਇੱਕ ਹਲਕਾ ਤਾਂ ਕੋਈ ਜਿੱਤਿਆ ਨਹੀਂ ਸਕਦਾ। ਮੇਰੇ ਕਹਿਣ ਤੋਂ ਭਾਵ ਹੈ ਵੀ ਬਹੁਤ ਮਿਹਨਤ ਕਰਨ ਦੀ ਲੋੜ ਹੈ ਸਾਰੇ। ਜੇ ਵਰਕਰ ਤਾਂ ਸਾਡੇ ਨਾਲ ਨੇ, ਪਰ ਜੇ ਲੀਡਰ ਹਲੇ ਵੀ ਜੇ ਲੀਡਰ ਸਾਥ ਦੇ ਦੇਣ ਤਾਂ ਖਹਿਰਾ ਸਾਹਿਬ ਜਿੱਤਣ ਦੀ, ਮੇਰਾ ਖਿਆਲ ਹੈ ਜਿੱਤਣ ਦੀ ਪਾਰੀ ਖੇਡ ਸਕਦੇ ਨੇ।
ਅੱਛਾ, ਲਾਸਟ ਦੇ ਵਿੱਚ ਧੀਮਾਨ ਸਾਹਿਬ ਇਹ ਜਾਣਨਾ ਚਾਹੂੰਗਾ ਕਿ ਸਰਕਾਰ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਸਰਕਾਰ ਤੁਹਾਡੇ ਸਾਹਮਣੇ ਹੈ ਕਿ ਉਰੇ ਵੀ ਤਾਂ ਮੁਕਾਬਲਾ ਇੱਕ ਕੈਬਨਿਟ ਮੰਤਰੀ ਦੇ ਨਾਲ ਆ, ਤੁਹਾਡਾ ਤਜਰਬਾ ਕਿਵੇਂ ਆ?
ਦੇਖੋ ਗੱਲ ਪਤਾ ਕੀ ਹੈ, ਸਰਕਾਰ ਦੇ ਖਿਲਾਫ ਐਂਟੀ ਕਮੇਸੀ ਵੀ ਹੁੰਦੀ ਹੈ ਔਰ ਸਰਕਾਰ ਦਾ ਕੁਦਰਤੀ ਕੌਲ ਕੋਈ ਵੀ ਚੰਗੀ ਮਾੜੀ ਉਹਦਾ ਪ੍ਰਭਾਵ ਵੀ ਵੋਟਾਂ 'ਤੇ ਹੁੰਦਾ ਹੈ, ਜੇ ਕੋਈ ਦੋ ਰਾਵਾਂ ਨਹੀਂ ਹੈਗੀਆਂ। ਪਰ ਜੇ ਅਸੀਂ ਕਾਰਗੁਜ਼ਾਰੀ ਕਰੀਏ ਨਾ ਦੋ ਸਾਲਾਂ ਦੀ, ਬਿਲਕੁਲ ਆਮ ਆਦਮੀ ਦੀ ਫੇਲ ਹੈ। ਜਿਵੇਂ ਆਪਾਂ ਕਹਿੰਦੇ ਵੀ ਕੰਮ ਦਾ ਪਤਾ ਹੀ ਨਹੀਂ ਕਿਸੇ ਦਾ, ਇੱਕ ਮੁੱਦੇ ਭੜਕਾਉਣ ਦੇ ਮਾਹਰ ਨੇ, ਆਹ ਮੁੱਦਾ ਫੜ ਲਿਆ, ਉਹ ਉਹ ਮੁੱਦੇ ਦੇ ਮਗਰ ਪੈ ਗਏ, ਮੁੱਦਿਆਂ ਨੂੰ ਰੋਲ ਹੀ ਰੱਖਦੇ, ਜਿਹੜਾ ਅਸਲ ਮੁੱਦੇ ਸਾਡੇ ਕੰਮ ਕਰਨ ਵਾਲੇ ਨੇ ਉਹਨਾਂ ਤੱਕ ਤਾਂ ਲੋਕਾਂ ਦਾ ਧਿਆਨ ਹੀ ਨਹੀਂ ਆਉਣ ਦਿੰਦੇ।
ਲੱਗਦਾ ਤੁਹਾਨੂੰ ਜਿਵੇਂ ਆਮ ਲੋਕ ਕਹਿ ਰਹੇ ਨੇ ਕਿ ਜਿਹੜਾ ਬਿਜਲੀ ਦਾ ਜਾਂ ਪਾਣੀ ਦਾ ਜਾਂ ਲਾਈਟਾਂ ਦਾ, ਖੇਤਾਂ ਨੂੰ ਜਿਹੜਾ ਦੇ ਰਹੇ ਕਿਸਾਨਾਂ ਨੂੰ ਨਹਿਰੀ ਪਾਣੀ ਦਾ, ਇਹ ਮੁੱਦੇ ਅਸਰ ਕਰਨਗੇ, ਇਹ ਇਹਨੂੰ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਕੋਈ ਵੀ ਹੈ, ਕੁਝ ਪਰਸੈਂਟ ਜਿਹੜੇ ਲੋਕਾਂ ਨੂੰ ਦੇਖੋ ਸਹੂਲਤ ਮਿਲ ਰਹੀ ਹੈ, ਉਹ ਲੋਕ ਗੁਣ ਗਾਉਣਗੇ। ਪਰ ਜੇ ਬਿਜਲੀ ਦੀ ਕਹੀਏ ਉਨੀ ਕੀ ਫਰਕ ਪੈ ਸਕਦਾ। ਬਿਜਲੀ ਕਾਂਗਰਸ ਨੇ ਬਥੇਰੀ ਦਿੱਤੀ ਹੈ, ਪਾਣੀ ਟੇਲਾਂ ਤੇ ਕਾਂਗਰਸ ਨੇ ਬਥੇਰਾ ਪਟਾ। ਇਹ ਨਹੀਂ ਹੈ ਮੁੱਦੇ। ਦੇਖੋ, ਲੈਂਡ ਆਰਡਰ ਦਾ ਮੁੱਦਾ ਨਹੀਂ ਹੈਗਾ, ਇਹ ਕਿੰਨਾ ਵਿਗੜਿਆ। ਇਹ ਨਸ਼ਿਆਂ ਦੀ ਜਿਹੜੀ ਗੱਲ ਕਰਦੇ, ਇਹ ਮੁੱਦਾ ਨਹੀਂ। ਵਰ- ਬਰਗਾੜੀ ਕਾਂਡ ਹੈ, ਇਹ ਇਹ ਮੁੱਦਾ ਨਹੀਂ ਹੈ। ਮੁੱਦੇ ਬਹੁਤ ਸਾਰੇ ਨੇ, ਪਰ ਮੇਰੇ ਕਹਿਣ ਤੋਂ ਭਾਵ ਹੈ ਉਹ ਮੁੱਦੇ ਤਾਂ ਅ, ਸਾਡੇ ਲੀਡਰ ਚੱਕ ਹੀ ਨਹੀਂ ਰਹੇ ਜਿਹੜੀ ਮੁੱਦਿਆਂ ਦੀ ਸਾਡੀ ਲੜਾਈ ਹੈ। ਅਸੀਂ ਲੜਾਈ ਕਿਹੜੇ ਮੁੱਦਿਆਂ ਦੀ ਲੜ ਰਹੇ ਹਾਂ? ਆਪਦੇ ਇੱਕ ਤੀਵੀਂ ਵਾਲੇ ਤਿੰਨ ਤਾਨੇ ਮਿਹਣੇ ਨੇ। ਅੱਜ ਸਾਡੇ ਸ- ਅ, ਕਾਂਗਰਸ ਦੇ ਲੀਡਰ ਨੇ ਬਿਆਨ ਦਿੱਤਾ, ਕੱਲ੍ਹ ਨੂੰ ਉਹਦਾ ਕੋਈ ਕਾਊਂਟਰ ਕਰ ਦੂਗਾ। ਲੋਕਾਂ ਦਾ ਜਿਹੜਾ ਧਿਆਨ ਹੈ ਉਹ ਉਹ- ਉਹਨਾਂ ਤੇ, ਜੇ ਬ- ਜਿਵੇਂ ਆਪਾਂ ਕਹਿੰਦੇ ਬਿਆਨ ਨੇ, ਉਹਨਾਂ ਤੇ ਲੱਗਿਆ ਰਹਿੰਦਾ। ਜਿਹੜੇ ਅਸਲੀ ਮੁੱਦੇ ਨੇ ਉਹ ਤੋਂ ਅਸੀਂ ਭਟਕ ਰਹੇ ਹਾਂ। ਜਿਹੜੇ ਅਸਲ ਮੁੱਦੇ ਨੇ ਜਾਂ ਤਾਂ ਖਹਿਰਾ ਸਾਹਿਬ ਨੇ ਉਠਾਏ, ਜਾਂ ਅੱਜ ਵੀ ਮੈਂ ਕਹਿੰਦਾ ਕਿ ਸਿੱਧੂ ਸਾਹਿਬ ਤੋਂ ਬਿਹਤਰ ਕੋਈ ਮੁੱਦੇ ਨਹੀਂ, ਪੰਜਾਬ ਦਾ ਹਮਦਰਦ ਨਹੀਂ। ਅੱਜ ਵੀ ਸਿੱਧੂ ਸਾਹਿਬ ਪੰਜਾਬ ਦਾ ਹਮਦਰਦ ਦਾ, ਪੰਜਾਬ ਦਾ ਮੁੱਦਾ ਲੈ ਕੇ ਚੱਲਿਆ। ਅਸੀਂ ਸਾਰੇ ਪੰਜਾਬ ਲਈ ਪਹਿਲਾਂ ਵੀ ਲੜਾਈ ਲੜਦੇ, ਅੱਜ ਵੀ ਲੜਾਂਗੇ, ਪੰਜਾਬ ਲਈ ਲੜਾਈ ਲੜਦੇ ਰਹਾਂਗੇ। ਲੜਦੇ ਲੜਦੇ ਮਰ ਜਾਈਏ ਗੱਲ ਵੱਖਰੀ, ਪਰ ਅਸੀਂ ਪੰਜਾਬ ਦਾ ਜਿਹੜਾ ਮੁੱਦਾ ਹੈ, ਪੰਜਾਬ ਦੀ ਲੜਾਈ ਅਸੀਂ ਬੰਦ ਨਹੀਂ ਕਰਦੇ।
ਇਹ ਤੁਹਾਨੂੰ SURJEET DHIMAN ਜੀ ਨੇ ਸਾਫ਼ ਤੌਰ ਤੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਨੇ ਸਾਫ਼ ਕੀਤਾ ਹੈ, ਹਾਲ ਹੀ ਦੇ ਵਿੱਚ ਉਹ ਮੀਟਿੰਗ ਕਰਕੇ ਆਏ ਨੇ, ਕਿ ਅਗਰ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਸਾਥ ਚਾਹੀਦਾ ਹੈ ਤਾਂ ਜਿਹੜੇ ਉਹਨਾਂ ਦੇ ਸਾਥੀ ਨੇ, ਜਿਨ੍ਹਾਂ ਨੂੰ ਪਾਰਟੀ ਦੇ ਵਿੱਚ ਜਾਂ ਕੱਢਿਆ ਗਿਆ ਜਾਂ ਫਿਰ ਉਹ ਨਵਜੋਤ ਸਿੰਘ ਸਿੱਧੂ ਦੇ ਧੜੇ ਦੇ ਨੇ, ਉਹਨਾਂ ਨੂੰ ਕਾਂਗਰਸ ਦੀ ਹਾਈ ਕਮਾਂਡ ਨਾਲ ਲੈ ਕੇ ਚੱਲਦੇ ਆ, ਨਾ ਕਿ ਪੰਜਾਬ। ਜੇ ਅ, ਅ, ਕਹਿ ਸਕਦੇ ਹਾਂ ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਜਾਂ ਫਿਰ ਹੋਰ ਲੀਡਰਸ਼ਿਪ ਜਿਹੜੀ ਉਹਨਾਂ ਨੂੰ ਮਾਣ ਸਤਿਕਾਰ ਪੰਜਾਬ ਦੇ ਵਿੱਚ ਦਿਵਾਉਂਦੀ ਹੈ, ਤਾਂ ਤਦ ਹੀ ਨਵਜੋਤ ਸਿੰਘ ਸਿੱਧੂ ਪ੍ਰਚਾਰ ਦੇ ਲਈ ਪੰਜਾਬ ਦੇ ਵਿੱਚ ਮੈਦਾਨ ਦੇ ਵਿੱਚ ਉਤਰਨਗੇ ਤੇ ਨਾਲੇ ਉਹਨਾਂ ਦੀ ਟੀਮ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਭੁੱਲਰ, punjab tak, ਸੰਗਰੂਰ।